ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਵਿੱਚ ਫਿਰੌਤੀਆਂ ਨੂੰ ਲੈ ਕੇ ਗੋਲੀਬਾਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਤਾਜ਼ਾ ਘਟਨਾ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਭਿੱਖੀਵਿੰਡ ਵਿਖੇ ਵਾਪਰੀ ਹੈ, ਜਿੱਥੇ ਦਿਨ ਦਿਹਾੜੇ ਪ੍ਰਸਿੱਧ ਡਾਕਟਰ ਦੇ ਕਲੀਨਿਕ ਉੱਪਰ ਬਾਈਕ ਸਵਾਰ ਦੋ ਨਕਾਬਪੋਸ਼ਾਂ ਵੱਲੋਂ ਫਾਇਰਿੰਗ ਕੀਤੀ ਗਈ। ਬੇਸ਼ੱਕ ਇਸ ਗੋਲੀਬਾਰੀ ਦੌਰਾਨ ਜਾਨੀ ਨੁਕਸਾਨ ਤੋਂ ਤਾਂ ਬਚਾਅ ਰਿਹਾ, ਪਰ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸਥਾਨਕ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਉਹਦਾ ਕੀ ਮਾਮਲਾ ਸਾਰਾ ਸਰ?
ਇਹ ਚੋਪੜਾ ਕਲੀਨਿਕ ਇੱਥੇ ਦੋ ਅਣਪਛਾਤੇ ਮੁੰਡੇ ਕਰੀਬ ਨੌ ਪੰਜਾਹ ਦੇ ਲਾਗੇ ਬੰਨੇ ਆ ਕੇ ਗੋਲੀਆਂ ਮਾਰ ਕੇ ਦੋ ਫਾਇਰ ਕੀਤੇ ਉਹਨਾਂ ਨੇ, ਤੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਐਵੀਡੈਂਸ ਇਕੱਠੀ ਕਰ ਰਹੇ ਆ ਤੇ ਇਹਦਾ ਮਾਮਲਾ ਦਰਜ ਕਰਕੇ ਇਹਨੂੰ ਤਫਤੀਸ਼ ਕਰਾਂਗੇ।
ਸਰ, ਕੋਈ ਫਿਰੌਤੀ ਦੀ ਜਾਂ ਕੋਈ ਹੋਰ ਕਿਸੇ ਨੂੰ ਲੈ ਕੇ ਕੋਈ ਥ੍ਰੈਟ, ਕੋਈ ਕਾਲ ਆਈ ਹੋਵੇ ਜਾਂ ਕੋਈ?
ਨਹੀਂ, ਅਜੇ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰਨੀ ਹੈ ਜੀ, ਮੌਕੇ ਤੇ ਪਹੁੰਚੇ ਆ, ਫਿਰ ਅਸੀਂ ਰਿਕਾਰਡ ਸਟੇਟ ਕਰਕੇ ਜੋ ਬਣਦੀ ਕਾਰਵਾਈ ਉਹਦੇ ਮੁਤਾਬਕ ਕਰਾਂਗੇ।
ਪਹਿਲਾਂ ਵੀ ਸਰ, ਕੋਈ ਸਮਾਂ ਪਹਿਲਾਂ ਵੀ ਇਹਨਾਂ ਨੂੰ ਧਮਕੀਆਂ ਆਈਆਂ ਸੀਗੀਆਂ, ਉਦੋਂ ਵੀ ਜਿਹੜਾ ਆ ਮਾਰਨ ਦੀਆਂ ਧਮਕੀਆਂ ਮਿਲੀਆਂ ਸੀਗੀਆਂ, ਉਹਦੇ ਬਾਰੇ ਸਰ ਕੋਈ ਹੈਗਾ ਪਤਾ ਤੁਹਾਨੂੰ?
ਉਹਦੇ ਬਾਰੇ ਨਹੀਂ ਅਜੇ ਧਿਆਨ ਚੋਂ, ਕਰਦੇ ਸਾਰਾ ਤਫਤੀਸ਼ ਕਰਦੇ।
ਉਹ ਸੀਸੀਟੀਵੀ ਕੈਮਰੇ ਵਗੈਰਾ ਖੰਗਾਲੇ ਜਾ ਰਹੇ ਸਰ?
ਹਾਂਜੀ, ਗੱਲ ਹੈ ਜੀ।
ਗੋਲੀਬਾਰੀ ਦੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕਲੀਨਿਕ ਦੇ ਸੰਚਾਲਕ ਡਾਕਟਰ ਨੂੰ ਕੁਝ ਦਿਨ ਪਹਿਲਾਂ ਹੀ ਫਿਰੌਤੀ ਲਈ ਫੋਨ ਵੀ ਆਇਆ ਸੀ। ਪੁਲਿਸ ਵੱਲੋਂ ਸੀਸੀਟੀਵੀ ਦੀ ਫੁਟੇਜ ਆਧਾਰ ਤੇ ਗੋਲੀਬਾਰੀ ਕਰਨ ਵਾਲਿਆਂ ਦਾ ਪਤਾ ਲਗਾਉਣ ਦੇ ਯਤਨ ਕੀਤੇ ਜਾ ਰਹੇ ਹਨ। ਇਸ ਮੌਕੇ ਪੁੱਜੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਦੱਸਿਆ ਕਿ
ਜਿਹੜਾ ਆ ਗੋਲੀਆਂ ਚਲਾਈਆਂ ਗਈਆਂ ਹਸਪਤਾਲ ਦੇ ਉੱਪਰ, ਕੀ ਸਰ ਉਹ ਮਾਮਲਾ ਸਾਰਾ?
ਇਹ ਨਿਤਿਨ ਚੋਪੜਾ ਜੀ ਦੀ ਦੁਕਾਨ ਆ ਮੰਦਰ ਵਾਲੀ ਗਲੀ ਦੇ ਵਿੱਚ। ਅਹ ਇੱਕ ਤੁਸੀਂ ਵੇਖਿਆ ਹੋਣਾ ਵੀ ਡੈਂਟਿਸਟ ਦਾ ਇੱਕ ਛੋਟਾ ਜਿਹਾ ਹਸਪੀਟਲ ਹੈ। ਇਹ ਪ੍ਰਭ ਦਾਸੂਵਾਲ ਜਿਹੜਾ ਮੈਂ ਕਿ ਇੱਥੋਂ ਆਪਣੇ ਆਪ ਨੂੰ ਬਚਾ ਕੇ, ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲ ਫਿਰੌਤੀਆਂ ਮੰਗ ਰਿਹਾ, ਇਹ ਉਹਦੀ ਕਾਰਵਾਈ ਹੈ। ਅਹ ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਪਰਚਾ ਦਰਜ ਕਰ ਲਿਆ ਵਾ ਤੇ ਇਹਦੀ ਜਿਹੜੀ ਆ ਪ੍ਰੋਸੀਡਿੰਗ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ। ਟੀਮਾਂ ਲੱਗ ਗਈਆਂ ਨੇ, ਸੀਸੀਟੀਵੀ ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਹੀ ਸ਼ੂਟਰਾਂ ਨੂੰ ਅਰੈਸਟ ਕਰਾਂਗੇ। ਤੇ ਜਿਹੜਾ ਪ੍ਰਭ ਦਾਸੂਵਾਲ ਵੀ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਆ, ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਅ, ਇੱਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ। ਸੋ ਇਹਦੀ ਅ, ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ, ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ, ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ। ਇਹਨੂੰ ਵੀ ਅਸੀਂ ਜਲਦ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ।
ਤੇ ਸਰ ਇੱਕ
ਤੇ ਮੈਂ ਇੱਥੇ ਅ, ਜਿਹੜੇ ਨੌਜਵਾਨ ਵੀਰ ਹੈ ਨਾ, ਉਹਨਾਂ ਨੂੰ ਰਿਕੁਐਸਟ ਬੇਨਤੀ ਕਰਦਾ, ਚੰਦ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ। ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ, ਜਿਹੜੇ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ, ਉਹ ਅਰੈਸਟ ਵੀ ਹੋਏ ਨੇ, ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ ਨੇ।
ਸਰ, ਪਰਿਵਾਰ ਕਹਿ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦੇ ਆ ਜੀ।
ਉਹ ਮਿਲ ਜਾਣਗੇ ਜੀ। ਇਹ ਵੀ ਸਾਡਾ ਵੀ, ਮੇਰਾ ਵੀ ਪਰਿਵਾਰ ਆ, ਫਾਈਲਾਂ ਇਹ ਅਪਲਾਈ ਕਰ ਦੇਣ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਆ, ਉਹ ਅਸੀਂ ਬਣਾ ਕੇ ਦੇਵਾਂਗੇ।
ਸਰ ਇਹ ਉਹ ਫਾਈਲ।
ਕਿਉਂਕਿ ਪਹਿਲਾਂ
ਤੇ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ, ਡਰਨ ਨਾ ਤੇ ਇਹਨਾਂ ਨੂੰ ਕਾਬੂ ਕਰਨ 'ਚ ਸਾਡੀ ਮਦਦ ਕਰਨ।
ਠੀਕ ਹੈ ਸਰ।
ਭਿੱਖੀਵਿੰਡ ਤੋਂ ਰਾਜਨ ਚੋਪੜਾ ਦੀ ਰਿਪੋਰਟ, Punjabi Jagran.